ਸਾਨੂੰ ਅੱਠ ਨੌਂ ਮਹੀਨੇ ਹੋਏ ਇਹ ਕੋਠੀ ਲਈ ਨੂੰ। ਸਾਡੀ ਕੋ- ਅਸੀਂ ਪੈਂਤੀ ਲੱਖ ਦੀ ਕੋਠੀ ਲਈ ਆ। ਕੋਠੀ ਦੇ ਵਿੱਚ ਬਹੁਤ ਜ਼ਿਆਦਾ ਹੀ ਨੁਕਸਾਨ ਹੋ ਰਿਹਾ ਹੈ। ਪੀਓਪੀ ਵਗੈਰਾ ਵੀ ਡਿੱਗਦੀ ਆ, ਦਰਵਾਜ਼ਿਆਂ ਦੇ ਲੋਕ ਵੀ ਸਾਰੇ ਟੁੱਟ ਗਏ ਨੇ। ਬੱਚੇ ਮੇਰੇ ਅੰਦਰ ਬੰਦ ਹੋ ਜਾਂਦੇ ਕਈ ਵਾਰੀ ਲੋਕ ਟੁੱਟਣ ਦੀ ਵਜ੍ਹਾ ਨਾਲ। ਟਾਈਲਾਂ ਸਾਰੀਆਂ ਹੀ ਸਾਡੀਆਂ ਬੈਠੀਆਂ ਹੋਈਆਂ ਹੈ। ਬਾਥਰੂਮਾਂ ਦੇ ਪੈਪ ਸਾਡੇ ਸਾਰੇ ਬੈਠ ਗਏ, ਦੁਬਾਰਾ ਤੋਂ ਪਏ ਹੋਏ ਨੇ। ਕੋਈ ਪੈਪ ਸਾਨੂੰ ਸਬੂਤਾ ਨਹੀਂ ਲੱਭਾ ਉਹਦੇ ਵਿੱਚੋਂ ਕਿ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ, ਕੋਈ ਹਿਸਾਬ ਨਹੀਂ। ਤੇ ਸਾਨੂੰ
ਮੈਮ, ਕਿੰਨੇ ਮਰਲੇ ਜਗ੍ਹਾ ਹੈ, ਕਿੰਨੇ ਦੀ ਕੋਠੀ ਲਈ ਸੀ?
ਇਹ ਪੈਂਤੀ ਲੱਖ ਦੀ ਅਸੀਂ ਲਈ ਆ, ਸਾਢੇ ਚਾਰ ਮਰਲੇ ਆ।
ਹੁਣ ਤੁਸੀਂ ਡੀਲਰ ਨੂੰ ਇਸ ਦੀ ਸ਼ਿਕਾਇਤ ਕਰਦੇ ਹੋ, ਡੀਲਰ ਵੱਲੋਂ ਕੀ ਕਿਹਾ ਜਾਂਦਾ?
ਡੀਲਰ ਵੱਲੋਂ ਡੀਲਰ ਕਹਿ ਰਿਹਾ ਕਿ ਜੋ ਤੁਸੀਂ ਕਰਨਾ ਕਰ ਲਓ, ਗਾਲੀ ਗਲੋਚ ਕਰਦਾ ਵਾ, ਕੰਮ ਨਹੀਂ ਕੋਈ ਵੀ ਕਰਾ ਕੇ ਦੇ ਰਿਹਾ। ਉਹ ਕਹਿੰਦਾ ਮੈਂ ਕੁਛ ਨਹੀਂ ਕਰਨਾ।
ਇਹ ਵੀ ਪ- ਇਹ ਵੀ ਪਤਾ ਲੱਗਾ ਤੁਸੀਂ ਡਰ ਦੇ ਮਾਹੌਲ ਦੇ ਵਿੱਚ ਰਾਤ ਨੂੰ ਸੌਂਦੇ ਹੋ।
ਹਾਂਜੀ ਜ਼ਰੂਰ ਸਰ, ਡਰ ਬਹੁਤ ਜ਼ਿਆਦਾ ਹੈ ਕਿਉਂਕਿ ਬੱਚਿਆਂ ਵਾਲਾ ਘਰ ਹੈ, ਪਤਾ ਨਹੀਂ ਕਿਹੜੇ ਸਾਈਡ ਤੋਂ ਕੀ ਹੋ ਜਾਣਾ, ਨੀਂਹ ਬੈਠ ਜਾਣੀ ਜਾਂ ਲੈਂਟਰ ਡਿੱਗਣਾ ਜਾਂ ਕੀ, ਕੋਈ ਨੁਕਸਾਨ ਕਿਸੇ ਤੌਰ ਤੇ ਵੀ ਕਿਸੇ ਵੱਲੋਂ ਵੀ ਨੁਕਸਾਨ ਹੋ ਸਕਦਾ ਹੈ।
ਇਹ ਵੀ ਪਤਾ ਲੱਗਾ ਤੁਸੀਂ ਰਸੋਈ ਦੇ ਵਿੱਚ ਅਹ, ਖਾਣਾ ਬਣਾਉਂਦੇ ਸੀ, ਉਦੋਂ ਵੀ ਕੋਈ ਹਾਦਸਾ ਹੋਇਆ।
ਹਾਂਜੀ ਸਰ, ਪੀਓਪੀ ਡਿੱਗੀ ਹੋਈ ਆ, ਨੁਕਸਾਨ ਵੀ ਹੋਇਆ ਹੈ ਤੇ ਥੋੜਾ ਬਹੁਤ ਨੁ- ਅਹ ਸੱਟਾਂ ਪੇਟਾਂ ਦਾ ਵੀ ਹੋਇਆ ਵਾ।
ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਸਰ, ਅਸੀਂ ਚਾਰ ਪੰਜ ਮਹੀਨੇ ਪਹਿਲਾਂ ਇਹ ਕੋਠੀ ਲਿੱਤੀ ਸੀਗੀ ਬਣੀ ਬਣਾਈ ਡੀਲਰ ਕੋਲੋਂ। ਉਹਨਾਂ ਨੇ ਕਿਹਾ ਸੀ ਵੀ ਇਸ ਕੋਠੀ ਦੀ ਬੁਨਿਆਦ ਤੀਹ ਸਾਲ ਤੱਕ ਦੀ ਆ, ਬ- ਬਕਾਇਦਾ ਕਿ ਰਜਿਸਟਰੀ ਦੇ ਉੱਤੇ ਉਹਨਾਂ ਨੇ ਲਿਖ ਕੇ ਵੀ ਸਾਨੂੰ ਦਿੱਤਾ ਸੀ, ਕੋਈ ਦਿੱਕਤ ਪਰੇਸ਼ਾਨੀ ਆਂਦੀ ਅਸੀਂ ਲਾਈਫ ਟਾਈਮ ਦੇ ਬੈਠੇ ਆ। ਤੇ ਹੁਣ ਸਰ ਤਿੰਨ ਚਾਰ ਮਹੀਨਿਆਂ ਤੋਂ ਸਾਨੂੰ ਦਿੱਕਤ ਆ ਰਹੀ ਆ, ਸਾਰੇ ਫਰਸ਼ ਬੈਠ ਗਏ ਆ ਕੋਠੀ ਦੇ, ਜੋ ਕਿ ਤੁਸੀਂ ਦੇਖਿਆ ਹੀ ਹੈ। ਤੇ ਕੰਧਾਂ ਸਾਰੀਆਂ ਦੀਵਾਰਾਂ ਕਰੈਕ ਹੋ ਗਈਆਂ, ਲੈਂਟਰ ਬੈਠ ਗਿਆ ਵਾ, ਨੀਆਂ ਬੈਠ ਗਈਆਂ ਵਾ, ਪਾਣੀ ਸਰ ਉੱਦਾਂ ਹੀ ਕੋਠੀ ਦੇ ਨੀਚੇ ਘੁੰਮ ਰਿਹਾ ਵਾ ਸਾਰੇ, ਕੋਈ ਪਾਈਪ ਨਹੀਂ ਇਹਦੇ ਨੀਚੇ ਲੱਭ ਰਿਹਾ, ਕੋਈ ਪਾਣੀ ਦੀ ਬਾਹਰ ਨਿਕਾਸੀ ਨਹੀਂ ਹੈਗੀ। ਇਹਨਾਂ ਨੇ ਸਰ ਕੀ ਕੀਤਾ ਵਾ, ਅਸੀਂ ਇਹਨਾਂ ਕੋਲ ਡੀਲਰਾਂ ਕੋਲ ਦੋ ਤਿੰਨ ਵਾਰੀ ਗਏ ਵੀ ਆ, ਦੋ ਤਿੰਨ ਮਹੀਨੇ ਹੋ ਗਏ, ਉੱਦਾਂ ਵੀ ਇਹਨਾਂ ਨੂੰ ਫੋਨ ਕਰੀ ਜਾਂਦੇ, ਨਾ ਤਾਂ ਗਲੀ 'ਚ ਆ ਰਹੇ ਆ ਸਾਡੀ, ਉੱਪਰੋਂ ਸਾਨੂੰ ਫੋਨ ਤੇ ਧਮਕੀਆਂ ਦਿੰਦੇ, ਜੋ ਕਿ ਸਾਡੇ ਕੋਲ ਰਿਕਾਰਡਿੰਗ ਵੀ ਇਹਨਾਂ ਦੀ ਪਈ ਆ, ਕਹਿੰਦੇ ਸਾਡਾ ਜੋ ਹੁੰਦਾ ਕਰ ਲਓ।
ਸਰ, ਜਿਹੜੀ ਪ੍ਰੋਬਲਮ ਤੁਸੀਂ ਦੱਸ ਰਹੇ ਹੋ, ਇਹ ਪ੍ਰੋਬਲਮ ਸਿਰਫ ਤੁਹਾਡੇ ਘਰ ਹੈ ਜਾਂ ਹੋਰਾਂ ਦੇ ਘਰ ਹੈ?
ਨਹੀਂ ਨਹੀਂ ਸਰ, ਸਾਰਿਆਂ ਦੇ ਘਰ ਆ, ਪੂਰੀ ਗਲੀ ਸਾਡੀ ਬਾਹਰ ਇਕੱਠੀ ਹੋਈ ਹੋਈ ਹੈ, ਸਾਰਿਆਂ ਦੇ ਹੀ ਹੈ, ਸਾਰਿਆਂ ਦੇ ਇਹ ਸੇਮ ਪ੍ਰੋਬਲਮ ਆ, ਕੋਈ ਅਲੱਗ ਨਹੀਂ ਹੈ।
ਹੂੰ। ਸਰ, ਕਿੰਨੇ ਮਰਲੇ ਜਗ੍ਹਾ ਹੈਗੀ, ਉਹ ਕਿੰਨੇ ਦੀ ਲਈ ਸੀ?
ਇਹ ਸਰ ਚਾਰ ਮਰਲੇ ਜਗ੍ਹਾ ਹੈ, ਇਹਨਾਂ ਨੇ ਸਾਨੂੰ ਸਾਢੇ ਇਕੱਤੀ ਲੱਖ ਦੀ ਦਿੱਤੀ ਸੀ ਜੀ, ਤੇ ਉਹਦੇ ਵਿੱਚੋਂ ਸਾਢੇ ਤਿੰਨ ਲੱਖ ਰੁਪਏ ਬਿਆਨਾ ਹੋਇਆ ਸੀ, ਅਠਾਈ ਲੱਖ ਰੁਪਏ ਸਰ ਇਹਨਾਂ ਦੇ ਬਕਾਇਦਾ ਬੈਂਕ ਵੱਲੋਂ ਚੈੱਕ ਗਏ ਆ ਜੀ ਲੋਨ ਦੇ।
ਹੁਣ ਮੰਗ ਕੀ ਹੈ ਤੁਹਾਡੀ?
ਸਰ, ਮੰਗ ਇਹੀ ਹੈ ਸਾਨੂੰ ਸਾਡਾ ਰਿਪੇਅਰ ਕਰਾ ਕੇ ਦਿੱਤਾ ਜਾਵੇ ਪ੍ਰੋਪਰ ਸਾਰਾ, ਪਰ ਸਾਡੀ ਗੱਲ ਹੀ ਨਹੀਂ ਸਰ ਮੰਨ ਰਹੇ, ਸਾਨੂੰ ਉਹਦੇ ਕਰਕੇ ਤੁਹਾਨੂੰ ਸੱਦਣਾ ਪਿਆ ਜੀ ਇੱਥੇ।
ਸਾਨੂੰ ਅੱਠ ਨੌਂ ਮਹੀਨੇ ਹੋਏ ਇਹ ਕੋਠੀ ਲਈ ਨੂੰ। ਸਾਡੀ ਕੋ- ਅਸੀਂ ਪੈਂਤੀ ਲੱਖ ਦੀ ਕੋਠੀ ਲਈ ਆ। ਕੋਠੀ ਦੇ ਵਿੱਚ ਬਹੁਤ ਜ਼ਿਆਦਾ ਹੀ ਨੁਕਸਾਨ ਹੋ ਰਿਹਾ ਹੈ। ਪੀਓਪੀ ਵਗੈਰਾ ਵੀ ਡਿੱਗਦੀ ਆ, ਦਰਵਾਜ਼ਿਆਂ ਦੇ ਲੋਕ ਵੀ ਸਾਰੇ ਟੁੱਟ ਗਏ ਨੇ। ਬੱਚੇ ਮੇਰੇ ਅੰਦਰ ਬੰਦ ਹੋ ਜਾਂਦੇ ਕਈ ਵਾਰੀ ਲੋਕ ਟੁੱਟਣ ਦੀ ਵਜ੍ਹਾ ਨਾਲ। ਟਾਈਲਾਂ ਸਾਰੀਆਂ ਹੀ ਸਾਡੀਆਂ ਬੈਠੀਆਂ ਹੋਈਆਂ ਹੈ। ਬਾਥਰੂਮਾਂ ਦੇ ਪੈਪ ਸਾਡੇ ਸਾਰੇ ਬੈਠ ਗਏ, ਦੁਬਾਰਾ ਤੋਂ ਪਏ ਹੋਏ ਨੇ। ਕੋਈ ਪੈਪ ਸਾਨੂੰ ਸਬੂਤਾ ਨਹੀਂ ਲੱਭਾ ਉਹਦੇ ਵਿੱਚੋਂ ਕਿ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ, ਕੋਈ ਹਿਸਾਬ ਨਹੀਂ।
ਤੇ ਸਾਨ
ਮੈਮ, ਕਿੰਨੇ ਮਰਲੇ ਜਗ੍ਹਾ ਹੈ, ਕਿੰਨੇ ਦੀ ਕੋਠੀ ਲਈ ਸੀ?
ਇਹ ਪੈਂਤੀ ਲੱਖ ਦੀ ਅਸੀਂ ਲਈ ਆ, ਸਾਢੇ ਚਾਰ ਮਰਲੇ ਆ।
ਹੁਣ ਤੁਸੀਂ ਡੀਲਰ ਨੂੰ ਇਸ ਦੀ ਸ਼ਿਕਾਇਤ ਕਰਦੇ ਹੋ, ਡੀਲਰ ਵੱਲੋਂ ਕੀ ਕਿਹਾ ਜਾਂਦਾ?
ਡੀਲਰ ਵੱਲੋਂ ਡੀਲਰ ਕਹਿ ਰਿਹਾ ਕਿ ਜੋ ਤੁਸੀਂ ਕਰਨਾ ਕਰ ਲਓ, ਗਾਲੀ ਗਲੋਚ ਕਰਦਾ ਵਾ, ਕੰਮ ਨਹੀਂ ਕੋਈ ਵੀ ਕਰਾ ਕੇ ਦੇ ਰਿਹਾ। ਉਹ ਕਹਿੰਦਾ ਮੈਂ ਕੁਛ ਨਹੀਂ ਕਰਨਾ।
ਇਹ ਵੀ ਪ- ਇਹ ਵੀ ਪਤਾ ਲੱਗਾ ਤੁਸੀਂ ਡਰ ਦੇ ਮਾਹੌਲ ਦੇ ਵਿੱਚ ਰਾਤ ਨੂੰ ਸੌਂਦੇ ਹੋ।
ਹਾਂਜੀ ਜ਼ਰੂਰ ਸਰ, ਡਰ ਬਹੁਤ ਜ਼ਿਆਦਾ ਹੈ ਕਿਉਂਕਿ ਬੱਚਿਆਂ ਵਾਲਾ ਘਰ ਹੈ, ਪਤਾ ਨਹੀਂ ਕਿਹੜੇ ਸਾਈਡ ਤੋਂ ਕੀ ਹੋ ਜਾਣਾ, ਨੀਂਹ ਬੈਠ ਜਾਣੀ ਜਾਂ ਲੈਂਟਰ ਡਿੱਗਣਾ ਜਾਂ ਕੀ, ਕੋਈ ਨੁਕਸਾਨ ਕਿਸੇ ਤੌਰ ਤੇ ਵੀ ਕਿਸੇ ਵੱਲੋਂ ਵੀ ਨੁਕਸਾਨ ਹੋ ਸਕਦਾ ਹੈ।
ਇਹ ਵੀ ਪਤਾ ਲੱਗਾ ਤੁਸੀਂ ਰਸੋਈ ਦੇ ਵਿੱਚ ਅ, ਖਾਣਾ ਬਣਾਉਂਦੇ ਸੀ, ਉਦੋਂ ਵੀ ਕੋਈ ਹਾਦਸਾ ਹੋਇਆ।
ਹਾਂਜੀ ਸਰ, ਪੀਓਪੀ ਡਿੱਗੀ ਹੋਈ ਆ, ਨੁਕਸਾਨ ਵੀ ਹੋਇਆ ਹੈ ਤੇ ਥੋੜਾ ਬਹੁਤ ਨ- ਅਹ ਸੱਟਾਂ ਪੇਟਾਂ ਦਾ ਵੀ ਹੋਇਆ ਵਾ।
ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਸਰ, ਅਸੀਂ ਚਾਰ ਪੰਜ ਮਹੀਨੇ ਪਹਿਲਾਂ ਇਹ ਕੋਠੀ ਲਿੱਤੀ ਸੀਗੀ ਬਣੀ ਬਣਾਈ ਡੀਲਰ ਕੋਲੋਂ। ਉਹਨਾਂ ਨੇ ਕਿਹਾ ਸੀ ਵੀ ਇਸ ਕੋਠੀ ਦੀ ਬੁਨਿਆਦ ਤੀਹ ਸਾਲ ਤੱਕ ਦੀ ਆ, ਬ- ਬਕਾਇਦਾ ਕਿ ਰਜਿਸਟਰੀ ਦੇ ਉੱਤੇ ਉਹਨਾਂ ਨੇ ਲਿਖ ਕੇ ਵੀ ਸਾਨੂੰ ਦਿੱਤਾ ਸੀ, ਕੋਈ ਦਿੱਕਤ ਪਰੇਸ਼ਾਨੀ ਆਂਦੀ ਅਸੀਂ ਲਾਈਫ ਟਾਈਮ ਲਈ ਬੈਠੇ ਆ। ਤੇ ਹੁਣ ਸਰ ਤਿੰਨ ਚਾਰ ਮਹੀਨੇ ਤੋਂ ਸਾਨੂੰ ਦਿੱਕਤ ਆ ਰਹੀ ਆ, ਸਾਰੇ ਫਰਸ਼ ਬੈਠ ਗਏ ਆ ਕੋਠੀ ਦੇ, ਜੋ ਕਿ ਤੁਸੀਂ ਦੇਖਿਆ ਹੀ ਹੈ। ਤੇ ਕੰਧਾਂ ਸਾਰੀਆਂ ਦੀਵਾਰਾਂ ਕਰੈਕ ਹੋ ਗਈਆਂ, ਲੈਂਟਰ ਬੈਠ ਗਿਆ ਵਾ, ਨੀਆਂ ਬੈਠ ਗਈਆਂ ਵਾ, ਪਾਣੀ ਸਰ ਉੱਦਾਂ ਹੀ ਕੋਠੀ ਦੇ ਨੀਚੇ ਘੁੰਮ ਰਿਹਾ ਵਾ ਸਾਰੇ, ਕੋਈ ਪਾਈਪ ਨਹੀਂ ਇਹਦੇ ਨੀਚੇ ਲੱਭ ਰਿਹਾ, ਕੋਈ ਪਾਣੀ ਦੀ ਬਾਹਰ ਨਿਕਾਸੀ ਨਹੀਂ ਹੈਗੀ। ਇਹਨਾਂ ਨੇ ਸਰ ਕੀ ਕੀਤਾ ਵਾ, ਅਸੀਂ ਇਹਨਾਂ ਕੋਲ ਡੀਲਰਾਂ ਕੋਲ ਦੋ ਤਿੰਨ ਵਾਰੀ ਗਏ ਵੀ ਆ, ਦੋ ਤਿੰਨ ਮਹੀਨੇ ਹੋ ਗਏ, ਉੱਦਾਂ ਵੀ ਇਹਨਾਂ ਨੂੰ ਫੋਨ ਕਰੀ ਜਾਂਦੇ, ਨਾ ਤਾਂ ਗਲੀ 'ਚ ਆ ਰਹੇ ਆ ਸਾਡੀ, ਉੱਪਰੋਂ ਸਾਨੂੰ ਫੋਨ ਤੇ ਧਮਕੀਆਂ ਦਿੰਦੇ, ਜੋ ਕਿ ਸਾਡੇ ਕੋਲ ਰਿਕਾਰਡਿੰਗ ਵੀ ਇਹਨਾਂ ਦੀ ਪਈ ਆ, ਕਹਿੰਦੇ ਸਾਡਾ ਜੋ ਹੁੰਦਾ ਕਰ ਲਓ।
ਸਰ, ਜਿਹੜੀ ਪ੍ਰੋਬਲਮ ਤੁਸੀਂ ਦੱਸ ਰਹੇ ਹੋ, ਇਹ ਪ੍ਰੋਬਲਮ ਸਿਰਫ ਤੁਹਾਡੇ ਘਰ ਹੈ ਜਾਂ ਹੋਰਾਂ ਦੇ ਘਰ ਹੈ?
ਨਹੀਂ ਨਹੀਂ ਸਰ, ਸਾਰਿਆਂ ਦੇ ਘਰ ਆ, ਪੂਰੀ ਗਲੀ ਸਾਡੀ ਬਾਹਰ ਇਕੱਠੀ ਹੋਈ ਹੋਈ ਹੈ, ਸਾਰਿਆਂ ਦੇ ਹੀ ਹੈ, ਸਾਰਿਆਂ ਦੇ ਇਹ ਸੇਮ ਪ੍ਰੋਬਲਮ ਆ, ਕੋਈ ਅਲੱਗ ਨਹੀਂ ਹੈ।
ਹੂੰ। ਸਰ, ਕਿੰਨੇ ਮਰਲੇ ਜਗ੍ਹਾ ਹੈਗੀ, ਉਹ ਕਿੰਨੇ ਦੀ ਲਈ ਸੀ?
ਇਹ ਸਰ ਚਾਰ ਮਰਲੇ ਜਗ੍ਹਾ ਹੈ, ਇਹਨਾਂ ਨੇ ਸਾਨੂੰ ਸਾਢੇ ਇਕੱਤੀ ਲੱਖ ਦੀ ਦਿੱਤੀ ਸੀ ਜੀ, ਤੇ ਉਹਦੇ ਵਿੱਚੋਂ ਸਾਢੇ ਤਿੰਨ ਲੱਖ ਰੁਪਏ ਬਿਆਨਾ ਹੋਇਆ ਸੀ, ਅਠਾਈ ਲੱਖ ਰੁਪਏ ਸਰ ਇਹਨਾਂ ਦੇ ਬਕਾਇਦਾ ਬੈਂਕ ਵੱਲੋਂ ਚੈੱਕ ਗਏ ਆ ਜੀ ਲੋਨ ਦੇ।
ਹੁਣ ਮੰਗ ਕੀ ਹੈ ਤੁਹਾਡੀ?
ਸਰ, ਮੰਗ ਇਹੀ ਹੈ ਸਾਨੂੰ ਸਾਡਾ ਰਿਪੇਅਰ ਕਰਾ ਕੇ ਦਿੱਤਾ ਜਾਵੇ ਪ੍ਰੋਪਰ ਸਾਰਾ, ਪਰ ਸਾਡੀ ਗੱਲ ਹੀ ਨਹੀਂ ਸਰ ਮੰਨ ਰਹੇ, ਸਾਨੂੰ ਉਹਦੇ ਕਰਕੇ ਤੁਹਾਨੂੰ ਸੱਦਣਾ ਪਿਆ ਜੀ ਇੱਥੇ।